ਸਿੱਖ ਕੌਮ ਦੇ ਮਹਾਨ ਜਰਨੈਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਰੋਜ਼ਾਨਾ ਹੀ ਸੰਗਤਾਂ ਵੱਡੀ ਗਿਣਤੀ ਵਿੱਚ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ ਔਰ ਖਾਸ ਕਰਕੇ ਐਤਵਾਰ ਵਾਲੇ ਦਿਨ ਚੁਪਹਿਰੇ ਦੀ ਸੇਵਾ ਲਈ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ। ਤਾਂ ਸੰਗਤ ਦੀ ਸਹੂਲਤ ਦੇ ਮੱਦੇਨਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ। ਇੱਕ ਵਿਸ਼ਾਲ ਤਿੰਨ ਮੰਜ਼ਲਾ ਜ਼ਮੀਨਦੋਜ਼ ਕਾਰ ਪਾਰਕਿੰਗ ਅਤੇ ਲੰਗਰ ਹਾਲ ਦੀ ਉਸਾਰੀ ਜਿਹੜੀ ਹੈ ਉਹ ਆਰੰਭ ਕੀਤੀ ਗਈ ਹੈ। ਤੋ ਇਹ ਉਪਰਾਲਾ ਸ਼੍ਰੋਮਣੀ ਕਮੇਟੀ ਵੱਲੋਂ ਸੰਗਤਾਂ ਦੀ ਸਹੂਲਤ ਦੇ ਮੱਦੇਨਜ਼ਰ ਕੀਤਾ ਗਿਆ, ਕਿਉਂਕਿ ਐਤਵਾਰ ਵਾਲੇ ਦਿਨ ਜਦੋਂ 5 ਲੱਖ ਤੋਂ ਵੱਧ ਸ਼ਰਧਾਲੂ ਚੁਪਹਿਰੇ ਦੀ ਸੇਵਾ ਲਈ ਪਹੁੰਚਦੇ ਹੈ, ਤਾਂ ਇਲਾਕੇ ਦੇ ਵਿੱਚ ਕਿਤੇ ਵੀ ਕੋਈ ਕਾਰ ਪਾਰਕ ਜਿਹੜੀ ਹੈ ਨਾ ਹੋਣ ਦੇ ਚੱਲਦਿਆਂ ਸੰਗਤ ਨੂੰ ਇੱਕ ਵੱਡੀ ਮੁਸ਼ਕਲ ਪੇਸ਼ ਆਂਦੀ ਸੀ। ਤੋਂ ਸੰਗਤ ਦੀ ਇਸ ਮੁਸ਼ਕਲ ਨੂੰ ਦੂਰ ਕਰਨ ਲਈ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਵਿਸ਼ਾਲ ਤਿੰਨ ਮੰਜ਼ਲਾ ਜ਼ਮੀਨਦੋਜ਼ ਕਾਰ ਪਾਰਕਿੰਗ ਅਤੇ ਦੋ ਮੰਜ਼ਲਾ ਲੰਗਰ ਹਾਲ ਦੀ ਉਸਾਰੀ ਦਾ ਫੈਸਲਾ ਕੀਤਾ ਗਿਆ, ਜਿਸ ਦੀ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਸੌਂਪੀ ਗਈ, ਜਿਨ੍ਹਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਇਹ ਸੇਵਾ ਬੜੇ ਸ਼ਰਧਾ ਉਤਸ਼ਾਹ ਦੇ ਨਾਲ, ਬੜੀ ਤੇਜ਼ੀ ਦੇ ਨਾਲ ਜਿਹੜੀ ਇਹ ਕੀਤੀ ਜਾ ਰਹੀ ਹੈ। ਤੋਂ ਅੱਜ ਇਸ ਦੀ ਤੀਸਰੀ ਮੰਜ਼ਿਲ ਦੇ ਲੈਂਟਰ ਦੀ ਸੇਵਾ ਆਰੰਭ ਕੀਤੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਬਾਬਾ ਸਿੰਘ ਗੁਮਾਨਪੁਰਾ, ਹਰਜਾਬ ਸਿੰਘ, ਮਗਵਿੰਦਰ ਸਿੰਘ ਖਾਪੜਖੇੜੀ, ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ, ਅਨੇਕਾਂ ਸੰਤ ਮਹਾਪੁਰਖ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਅਤੇ ਵੱਡੀ ਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਲੈਂਟਰ ਸੇਵਾ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੀਆਂ ਨੇ। ਤੋਂ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਕੀਤਾ ਗਿਆ, ਗੁਰਬਾਣੀ ਕੀਰਤਨ ਸਰਵਣ ਕਰਵਾਇਆ ਗਿਆ। ਉਸ ਤੋਂ ਬਾਅਦ ਅਰਦਾਸ ਜੋਜੜੀ ਕੀਤੀ ਗਈ। ਤੋਂ ਗੁਰੂ ਦਾ ਓਟ ਆਸਰਾ ਲੈ ਕੇ ਹੁਣ ਲੈਂਟਰ ਦੀ ਸੇਵਾ ਜਿਹੜੀ ਹੈ ਉਹ ਆਰੰਭ ਕੀਤੀ ਜਾ ਰਹੀ ਹੈ। ਤੋਂ ਲੈਂਟਰ ਦੀ ਕਾਰ ਸੇਵਾ ਦੀ ਆਰੰਭਤਾ ਕੀਤੀ ਜਾ ਰਹੀ ਹੈ। ਵੱਖ-ਵੱਖ ਸ਼੍ਰੋਮਣੀ ਕਮੇਟੀ ਮੈਂਬਰ, ਸੰਤ ਮਹਾਪੁਰਖ ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਸੁਖਾ ਜੀ ਭੂਰੀ ਵਾਲੇ ਤੋਂ ਆਰੰਭਤਾ ਕੀਤੀ ਜਾ ਰਹੀ ਹੈ ਲੈਂਟਰ ਦੀ ਸੇਵਾ ਦੀ। 1500 ਤੋਂ ਦੇ ਕਰੀਬ ਕਾਰਾਂ ਦੀ ਸਮਰੱਥਾ ਵਾਲੀ ਇੱਕ ਵਿਸ਼ਾਲ ਪਾਰਕਿੰਗ ਤਿਆਰ ਕੀਤੀ ਜਾ ਰਹੀ ਹੈ, ਜੋ ਬੇਹੱਦ ਯੋਜਨਾਬੱਧ ਤਰੀਕੇ ਦੇ ਨਾਲ ਇੱਕ ਜਿਹੜਾ ਨਕਸ਼ਾ ਵਿਸ਼ੇਸ਼ ਤਿਆਰ ਕੀਤਾ ਗਿਆ ਹੈ। ਤੋਂ ਅੱਜ ਇਸ ਦੇ ਲੈਂਟਰ ਦੀ ਸੇਵਾ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਚਾਹੇ ਸਵੇਰ ਤੋਂ ਹੀ ਬਰਸਾਤ ਜਾਰੀ ਹੈ, ਪਰ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਬਾਬਾ ਦੀਪ ਸਿੰਘ ਜੀ ਪ੍ਰਤੀ ਸ਼ਰਧਾ ਸਤਿਕਾਰ ਭੇਂਟ ਕਰਦੇ ਹਾਂ ਬਹੁਤ ਵੱਡੀ ਗਿਣਤੀ ਵਿੱਚ ਇਸ ਕਾਰ ਸੇਵਾ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੀ ਹੈ। ਸੰਗਤਾਂ 'ਚ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਇਹ ਪਾਵਨ ਸਥਾਨ ਹੈ, ਜਿਸ ਪ੍ਰਤੀ ਸੰਗਤਾਂ 'ਚ ਅਥਾਹ ਸ਼ਰਧਾ ਹੈ। ਸ਼ਰਧਾਲੂ ਰੋਜ਼ਾਨਾ ਹੀ ਦੇਸ਼ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਇੱਥੇ ਨਤਮਸਤਕ ਹੋਣ ਲਈ ਪਹੁੰਚਦੇ ਨੇ ਔਰ ਖਾਸ ਕਰਕੇ ਐਤਵਾਰ ਵਾਲੇ ਦਿਨ ਚੁਪਹਿਰੇ ਦੀ ਸੇਵਾ ਲਈ, ਐਤਵਾਰ ਵਾਲੇ ਦਿਨ ਕੀਤੇ ਜਾਣ ਵਾਲੇ ਵਿਸ਼ੇਸ਼ ਸਮਾਗਮਾਂ 'ਚ ਹਿੱਸਾ ਲੈਣ ਲਈ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ, ਤਾਂ ਕਿਤੇ ਨਾ ਕਿਤੇ ਪਾਰਕਿੰਗ ਦੀ ਘਾਟ ਕਾਰਨ ਸੰਗਤ ਨੂੰ ਕਾਫੀ ਪਰੇਸ਼ਾਨੀ ਝੱਲਣੀ ਪੈਂਦੀ ਸੀ, ਜਿਸ ਨੂੰ ਦੂਰ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿਸ ਦੀ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲਿਆਂ ਨੂੰ ਸੌਂਪੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਬਾਬਾ ਸਿੰਘ ਗੁਮਾਨਪੁਰਾ, ਹਰਜਾਪ ਸਿੰਘ, ਮਗਵਿੰਦਰ ਸਿੰਘ ਖਾਪੜਖੇੜੀ ਸਮੇਤ ਅਨੇਕਾਂ ਸੰਤ ਮਹਾਂਪੁਰਸ਼, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ, ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਹਰੀ ਇੱਥੇ ਮੌਜੂਦ ਨੇ। ਤੋਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਆਖਰਕਾਰ ਇਹ ਪ੍ਰੋਜੈਕਟ ਕੀ ਹੈ ਤੇ ਕਦੋਂ ਤੱਕ ਇਹ ਸੰਪੂਰਨ ਹੋ ਜਾ ਰਿਹਾ ਹੈ। ਭਾਜੀ, ਬਹੁਤ ਵੱਡੀ ਮੁਸ਼ਕਲ ਸੀ ਸੰਗਤ ਨੂੰ ਇੱਥੇ ਪਾਰਕਿੰਗ ਦੀ, ਖਾਸ ਕਰਕੇ ਜਿੱਦਣ ਐਤਵਾਰ ਵਾਲੇ ਦਿਨ ਚੁਪਹਿਰੇ ਸੇਵਾ ਹੁੰਦੀ ਹੈ। ਕਿੰਨਾ ਕੁ ਰਾਹਤ ਮਿਲਣ ਜਾ ਰਹੀ ਹੈ ਸ਼ਰਧਾਲੂਆਂ ਨੂੰ?
ਵੇਖੋ ਜੀ, ਬੜਾ ਵੱਡਾ ਰਾਹਤ ਦਾ ਕੰਮ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਇਹ ਬੜਾ ਵੱਡਾ ਪ੍ਰੋਜੈਕਟ ਸੀਗਾ। ਇਹ ਸਾਰਾ ਮਹਾਂਪੁਰਸ਼ਾਂ ਦੀ ਦੇਣ ਹੈ ਭੂਰੀ ਵਾਲਿਆਂ ਦੀ, ਜਿਨ੍ਹਾਂ ਨੇ ਥੋੜ੍ਹੀ ਜਗ੍ਹਾ ਤੋਂ ਸ਼ੁਰੂ ਕਰਕੇ ਵੱਖ-ਵੱਖ ਲੋਕਾਂ ਕੋਲੋਂ ਉਹਨਾਂ ਦੀਆਂ ਬਿਲਡਿੰਗਾਂ, ਦੁਕਾਨਾਂ ਵਗੈਰਾ ਸਾਰੀਆਂ ਪਰਚੇਜ਼ ਕੀਤੀਆਂ ਔਰ ਇਹ ਗੁਰੂ ਘਰ ਦੀ ਸੇਵਾ ਜਿਹੜੀ ਆਰੰਭੀ। ਹੁਣ ਕਿੰਨੀਆਂ ਮੰਜ਼ਲਾਂ ਤੁਸੀਂ ਦੇਖ ਰਹੇ ਹੋ ਕਿ ਕਾਰ ਪਾਰਕਿੰਗ ਦੀਆਂ, ਔਰ ਉਹਦੇ 'ਚ ਸੈਂਕੜਿਆਂ ਦੀ ਗਿਣਤੀ ਵਿੱਚ ਪਾਰਕਿੰਗ ਵਾਸਤੇ ਗੱਡੀਆਂ ਛੋਟੀਆਂ ਔਰ ਵੱਡੀਆਂ ਟਰੱਕਾਂ ਤੱਕ ਲੱਗ ਸਕਦੇ ਨੇ, ਲੱਗ ਰਹੇ ਵੀ ਨੇ। ਉਹਦੇ ਨਾਲ ਹੀ ਨਾਲ ਜਿਸ ਤਰ੍ਹਾਂ ਹੁਣੇ ਗੱਲ ਹੋਈ ਸੀ ਕਿ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੁੰਦਾ। ਤੁਸੀਂ ਐਤਵਾਰ ਦੇਖੋ, ਜਿੰਨੇ ਮਰਜ਼ੀ ਅਸੀਂ ਪ੍ਰਬੰਧ ਕਰ ਲਈਏ ਸ਼੍ਰੋਮਣੀ ਕਮੇਟੀ ਵੱਲੋਂ, ਪਰ ਫਿਰ ਵੀ ਜਿਹੜਾ ਜਗ੍ਹਾ ਦੀ ਸ਼ਾਰਟੇਜ ਆ, ਘਾਟ ਆ, ਉਹ ਸਾਨੂੰ ਹਰ ਐਤਵਾਰ ਅਟਕਦੀ ਆ। ਲੋਕਾਂ ਦੀਆਂ ਗੱਡੀਆਂ ਜਿਹੜੀਆਂ, ਬਾਹਰੋਂ ਲੋਕ ਸੰਗਤ ਜਿਹੜੀ ਆਉਂਦੀ ਆ, ਆਪਣੀਆਂ ਕਾਰਾਂ ਜਾਂ ਬੱਸਾਂ ਲੈ ਕੇ ਆਉਂਦੇ ਆ, ਦੂਰੋਂ ਦੂਰੋਂ ਸੰਗਤ ਆਉਂਦੀ ਆ ਔਰ ਸੜਕਾਂ ਦੇ ਉੱਤੇ ਸਾਰੀਆਂ ਲੱਗੀਆਂ ਹੁੰਦੀਆਂ, ਕਿਉਂਕਿ ਅੰਦਰ ਜਗ੍ਹਾ ਹੀ ਕੋਈ ਨਹੀਂ। ਇਸ ਨੇੜੇ ਤੇੜੇ ਦੀਆਂ ਸੜਕਾਂ ਜਿਹੜੀਆਂ ਇਹ ਨੇ, ਸਾਹਮਣੇ ਪਾਰਕ ਦੇ ਨੇੜੇ, ਉੱਥੇ ਲੱਗਦੀਆਂ। ਤੁਸੀਂ ਇਹ ਵੀ ਵੇਖੋਗੇ, ਤੁਸੀਂ ਜਿਹੜੀਆਂ ਸੜਕਾਂ ਦੇ ਕੰਢੇ ਜਗ੍ਹਾ ਨਹਿਰ ਦੇ ਲਾਗੇ ਬਣੀਆਂ, ਈਵਨ ਉੱਥੋਂ ਤੱਕ ਵੀ ਪਾਰਕਿੰਗ ਜਿਹੜੀ ਆ ਉਹ ਗੱਡੀਆਂ ਦੀ ਹੁੰਦੀ ਆ। ਸੋ ਅੱਜ ਇਹ ਬੜਾ ਵੱਡਾ ਵੱਡਾ ਉਪਰਾਲਾ ਸੀਗਾ ਬਾਬਾ ਜੀ ਭੂਰੀ ਵਾਲਿਆਂ ਦਾ ਕਿ ਅੱਜ ਇਹ 5-6 ਲੈਂਟਰ ਪੈ ਕੇ ਔਰ ਉਸ ਤੋਂ ਬਾਅਦ ਲੰਗਰ ਹਾਲ ਦਾ ਜਿਹੜਾ ਉਪਰਾਲਾ ਹੈ, ਕਿਉਂਕਿ ਸੰਗਤ ਵੀ ਬਹੁਤ ਜ਼ਿਆਦਾ ਆਉਂਦੀ ਹੈ ਔਰ ਇਹ ਲੰਗਰ ਹਾਲ ਵਾਸਤੇ ਵੀ ਜਿਹੜੀ ਆ ਉਹ ਜ਼ਰੂਰਤ ਪੈਂਦੀ ਸੀ। ਜਿੱਥੇ ਲੰਗਰ ਹਾਲ ਹੁਣ ਚੱਲ ਰਿਹਾ, ਜਗ੍ਹਾ ਤੇ ਸਮੇਂ ਦੇ ਨਾਲ ਤਾਂ ਠੀਕ ਸੀ ਪਹਿਲਾਂ, ਪਰ ਅੱਜ ਜੇ ਦੇਖੀਏ ਵੀ ਸੰਗਤ ਜਿਸ ਤਰ੍ਹਾਂ ਆ ਰਹੀ ਹੈ, ਉਹਦੇ ਮੁਤਾਬਕ ਉਹ ਬਹੁਤ ਛੋਟੀ ਪੈਂਦੀ ਹੈ।
ਸੰਗਤ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਸ਼੍ਰੋਮਣੀ ਕਮੇਟੀ ਹਮੇਸ਼ਾ ਯਤਨਸ਼ੀਲ ਰਹਿੰਦੀ ਹੈ ਕਿ ਸੰਗਤ ਦੀ ਹਰ ਸੁੱਖ ਸਹੂਲਤ ਦਾ ਧਿਆਨ ਰੱਖਿਆ ਜਾਵੇ। ਕਿੱਡੀ ਕੁ ਵੱਡੀ ਪ੍ਰਾਪਤੀ ਮੰਨਦੇ ਹੋ ਇੱਥੇ ਏਡੀ ਵਿਸ਼ਾਲ ਪਾਰਕਿੰਗ ਦਾ ਤਿਆਰ ਹੋਣਾ?
ਬਾਬਾ ਦੀਪ ਸਿੰਘ ਦਾ ਇਹ ਉਹ ਸਥਾਨ ਆ ਜਿੱਥੇ ਬਾਬਾ ਦੀਪ ਸਿੰਘ ਦਾ ਸੰਸਕਾਰ ਕੀਤਾ ਗਿਆ। ਇਸ ਸਥਾਨ ਤੇ ਜੇ ਕਹਿ ਲਈਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਬਾਅਦ ਸਭ ਤੋਂ ਜ਼ਿਆਦਾ ਸੰਗਤ ਇਸ ਸਥਾਨ ਤੇ ਆਉਂਦੀ ਹੈ।
ਭਾਵੇਂ Punjab 'ਚ ਕੋਈ ਵੀ ਗੁਰਦੁਆਰਾ ਸਾਹਿਬ ਆਣਾ, ਸਭ ਤੋਂ ਜ਼ਿਆਦਾ ਜੇ ਦੂਜੇ ਨੰਬਰ ਤੇ ਸੰਗਤ ਬਾਬਾ ਦੀਪ ਸਿੰਘ ਦੇ ਦਰਸ਼ਨ ਇਸ਼ਨਾਨ ਕਰਦੀ ਹੈ। ਇੱਥੇ ਆ ਕੇ ਸੰਗਤਾਂ ਚੁਪਹਿਰਾ ਵੀ ਕੱਟਦੀਆਂ ਨੇ। ਇਹ ਸੰਗਤ ਜਿਹੜੀ ਜਗ੍ਹਾ ਦੀ ਬਹੁਤ ਘਾਟ ਸੀ, ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਲਾਗੇ ਲਾਗੇ ਜਿੰਨੇ ਵੀ ਮਕਾਨ ਸੀਗੇ ਜਾਂ ਲੋਕਾਂ ਦੀਆਂ ਦੁਕਾਨਾਂ ਸੀ, ਉਹਨਾਂ ਨੂੰ ਮਹਿੰਗੇ ਭਾਅ, ਜੇ ਕਹਿ ਲਈਏ ਤੇ ਕਿ ਜੋ ਇੱਥੇ ਦੇ ਰੇਟ ਸੀ ਉਧਰੋਂ 10 ਗੁਣਾ 15 ਗੁਣਾ ਵੀ ਵੱਧ ਪੈਸੇ ਦੇ ਕੇ ਇਹ ਜਗ੍ਹਾ ਖਰੀਦੀ ਗਈ। ਹੁਣ ਵੀ ਜੇ ਭਾਵੇਂ ਆਪਾਂ ਬਾਬਾ ਜੀ ਹੁਣ ਪੰਜਵੀਂ ਛੇਵੀਂ ਮੰਜ਼ਿਲ ਦਾ ਲੈਂਟਰ ਪਾ ਰਹੇ ਨੇ, ਪਾਰਕਿੰਗ ਸੰਗਤ ਜਿਹੜੇ ਜਿੰਨੀ ਵੀ ਸੰਗਤ ਆ ਰਹੀ ਉਹਨਾਂ ਦੇ ਗੱਡੀਆਂ ਦੀ ਪਾਰਕਿੰਗ ਵਾਸਤੇ ਜਾਂ ਲੰਗਰਾਂ ਦੀ ਸਹੂਲਤ ਲਈ, ਪਰ ਜਿੰਨੀ ਤਾਦਾਦ 'ਚ ਸੰਗਤ ਦਾ ਇੱਥੇ ਵਾਧਾ ਹੋ ਰਿਹਾ, ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਇਹ ਵੀ ਬਹੁਤ ਘੱਟ ਜਾਣੀ ਹੈ। ਕਿਉਂਕਿ ਐਤਵਾਰ ਜੇ ਕਹਿ ਲਈਏ ਤੇ ਐਤਵਾਰ ਜੋ ਬੱਸ ਅੱਡੇ ਤੋਂ ਲੱਗ ਕੇ ਇੱਧਰ ਆਪਾਂ ਨਹਿਰ ਤੱਕ ਪਾਰਕਿੰਗ ਹੋ ਜਾਂਦੀ ਸੰਗਤਾਂ ਦੀ, ਗੱਡੀਆਂ ਉੱਥੇ, ਬੱਸਾਂ ਗੱਡੀਆਂ ਜੋ ਵੀ ਆ ਉੱਥੇ ਲੱਗੀਆਂ ਹੁੰਦੀਆਂ। ਮੈਂ ਸਮਝਦਾ ਕਿ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਬਹੁਤ ਵੱਡਾ ਉਪਰਾਲਾ ਆ। ਮੈਂ ਸੰਗਤਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ ਕਿ ਬਾਬਾ ਜੀ ਦਾ ਵੱਧ ਤੋਂ ਵੱਧ ਸਹਿਯੋਗ ਕਰਨ, ਚਾਹੇ ਉਹ ਮੈਕ ਰੂਪ ਚ ਹੈ, ਚਾਹੇ ਉਹ ਸੀਮੈਂਟ ਸਰੀਆ ਵੱਧ ਤੋਂ ਵੱਧ ਲੈ ਕੇ ਦੇਣ, ਤਾਂ ਜੋ ਜਿਹੜੀਆਂ ਸੇਵਾਵਾਂ ਇਹ ਸੰਪੂਰਨ ਹੋ ਸਕਣ।
ਬਿਲਕੁਲ, ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ ਜਾਵੇ। ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਸਾਡੇ ਮੌਜੂਦ ਨੇ। ਬਾਬਾ ਜੀ, ਇਹ ਸਾਰਾ ਪ੍ਰੋਜੈਕਟ ਕੀ ਹੈ, ਕਿੰਨੀ ਜਗ੍ਹਾ ਹੈ, ਕਿੰਨੀ ਪਾਰਕਿੰਗ ਦੀ ਸਮਰੱਥਾ ਰਹੂ, ਲੰਗਰ ਹਾਲ ਦੀ ਕੀ ਕਪੈਸਿਟੀ ਰਹੂ ਤੇ ਕਦੋਂ ਤੱਕ ਇਹ ਪ੍ਰੋਜੈਕਟ ਜਿਹੜਾ ਸੰਪੂਰਨ ਹੋਊ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਰਬੱਤ ਸੰਗਤਾਂ ਦੇ ਨਾਲ ਸਹਿਯੋਗ ਨਾਲ ਪਿਛਲੇ ਸਮੇਂ ਤੋਂ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਗੁਰਦੁਆਰਾ ਸਾਹਿਬ ਦੇ ਜੋ ਨਾਲ ਲੱਗਦੇ ਘਰ ਖਰੀਦ ਕੇ ਲੰਗਰ ਹਾਲ ਬਣਾਉਣ ਦੀ ਜੋ ਸੇਵਾ ਆਰੰਭ ਕੀਤੀ ਗਈ ਸੀ, ਅੱਜ ਜੋ 40-50 ਕਰੋੜ ਦੇ ਆਸ-ਪਾਸ ਦੀ ਜਗ੍ਹਾ ਖਰੀਦ ਕਰਕੇ ਕੋਈ 1 ਏਕੜ ਤੋਂ ਪਲੱਸ ਜਗ੍ਹਾ ਇਹ ਬਣ ਜਾਂਦੀ ਹੈ। ਹਾਂਜੀ ਆ, ਤੇ ਉਹਦੇ ਵਿੱਚ ਫਿਰ ਜਿਹੜੀ ਹੈ ਤਿੰਨ ਮੰਜ਼ਿਲਾਂ ਜਿਹੜੀ ਕਾਰ ਪਾਰਕਿੰਗ ਜਿਹੜੀ ਉਹ ਲੈਂਟਰ ਪੈ ਕੇ ਸਾਰੀ ਮਤਲਬ ਤਿਆਰ ਹੋ ਚੁੱਕੀ। ਹਾਂਜੀ, ਉਸ ਤੋਂ ਬਾਅਦ ਹੁਣ ਪਹਿਲਾਂ ਪਹਿਲੇ ਗਰਾਊਂਡ ਫਲੋਰ ਦਾ ਜਿਹੜਾ ਲੰਗਰ ਹਾਲ ਦਾ ਲੈਂਟਰ ਪਾਇਆ ਗਿਆ, ਅੱਜ ਜਿਹੜਾ ਫਸਟ ਦੂਜੀ ਮੰਜ਼ਿਲ ਦਾ ਜਿਹੜਾ ਲੰਗਰ ਹਾਲ ਦਾ ਜਿਹੜਾ ਲੈਂਟਰ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਕੇ ਸਮੂਹ ਸੰਗਤਾਂ ਦੀ, ਸਕੱਤਰ ਸਾਹਿਬ, ਮੈਂਬਰ ਸਾਹਿਬਾਨਾਂ ਦੀ ਹਾਜ਼ਰੀ ਵਿੱਚ ਆਰੰਭ ਕੀਤਾ ਗਿਆ ਔਰ ਅਰਦਾਸ ਕਰਦੇ ਆ ਵੀ ਮਹਾਰਾਜ ਕਿਰਪਾ ਕਰਨ, ਇਹ ਜਿਹੜੇ ਕਾਰਜ ਨੇ ਸੇਵਾ ਦੇ, ਇਹ ਜਲਦੀ ਤੋਂ ਜਲਦੀ ਜਿਹੜੇ ਆ ਸੰਪੂਰਨ ਕਰਕੇ।
ਕਿੰਨੀ ਰਹੂਗੀ ਜੀ ਪਾਰਕਿੰਗ ਦੀ ਆਪਾਂ ਗੱਲ ਕਰੀਏ ਤੇ ਕਿੰਨੀ ਗੱਡੀ ਪਾਰਕ ਹੋ ਸਕਦੀ ਹੈ?
ਇਹਦੇ ਕੋਈ 800 ਹਜ਼ਾਰ ਗੱਡੀ ਦੇ ਜਿਹੜੀ ਆ ਪਾਰਕਿੰਗ ਤਿੰਨਾਂ ਮੰਜ਼ਿਲਾਂ ਦੇ ਵਿੱਚ ਜਿਹੜੀ ਪਾਰਕਿੰਗ ਹੋ ਸਕਦੀ ਹੈ। ਉਹਦੇ 'ਚ ਮੋਟਰਸਾਈਕਲਾਂ ਦੀ ਵੀ ਜਗ੍ਹਾ ਛੱਡੀ ਗਈ ਹੈ, ਨਾਲ ਜੋੜਾ ਘਰ, ਜਿੱਦਾਂ ਕੋਈ ਲੰਗਰ ਹਾਲ ਦੇ ਸਟੋਰ, ਇਹ ਵੀ ਸਾਰੇ ਇਹਦੇ ਵਿੱਚ ਜਿਹੜੇ ਆ ਉਹ ਬਣਾਏ ਜਾਣਗੇ।
ਇਹ 1.5-2 ਸਾਲ ਦੇ ਵਿੱਚ ਮਹਾਰਾਜ ਦੀ ਕਿਰਪਾ ਰੱਖਣ, ਸਾਰਾ ਇਹ ਕੰਪਲੀਟ ਕਰਕੇ ਜਿਹੜਾ ਸੰਗਤ ਨੂੰ ਜਿਹੜਾ ਸਮਰਪਿਤ ਕਰ ਦਿੱਤਾ ਜਾਏਗਾ।
ਬਿਲਕੁਲ, ਤਿੰਨ ਮੰਜ਼ਲਾਂ ਬੇਸਮੈਂਟ ਚ ਦੀਆਂ ਨੇ, ਜਿਹੜਾ ਜ਼ਮੀਨ ਦੋਜ਼ ਕਾਰ ਪਾਰਕਿੰਗ ਹੈ, ਜਿਸ ਦੇ ਵਿੱਚ 1000 ਦੇ ਕਰੀਬ ਜਿਹੜੀ ਹੈ ਕਾਰ ਪਾਰਕ ਕੀਤੀ ਜਾ ਸਕੂਗੀ। ਸੈਂਕੜੇ ਮੋਟਰਸਾਈਕਲ ਦੀ ਪਾਰਕਿੰਗ ਅਲੱਗ ਤੌਰ ਤੇ ਬਣਾਈ ਗਈ। ਇਸ ਤੋਂ ਇਲਾਵਾ ਲੰਗਰ ਹਾਲ, ਲੰਗਰ ਦੀ ਕਿਚਨ, ਲੰਗਰ ਦਾ ਵੱਡਾ ਸਟੋਰ ਤਿਆਰ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਬੈਠਣ ਦੀ ਸਮਰੱਥਾ ਰਹੂ। ਤੋਂ ਆਉਣ ਵਾਲੇ ਸਮੇਂ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਇਸ ਪਾਵਨ ਸਥਾਨ ਗੁਰਦੁਆਰਾ ਸ਼ਹੀਦਾਂ ਦੇ ਦਰਸ਼ਨਾਂ ਲਈ ਆਉਣ ਵਾਲੀ ਸ਼ਰਧਾਲੂਆਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਇਹ ਇੱਕ ਵੱਡਾ ਪ੍ਰੋਜੈਕਟ ਉਲੀਕਿਆ ਗਿਆ ਹੈ, ਜੋ ਆਉਂਦੇ ਸਾਲ ਡੇਢ ਸਾਲ ਦੇ ਵਿੱਚ ਸੰਗਤ ਨੂੰ ਅਰਪਣ ਕੀਤਾ ਜਾਊ ਔਰ ਸੰਗਤ ਨੂੰ ਇੱਕ ਜੋ ਪਾਰਕਿੰਗ ਦੀ ਵੱਡੀ ਸਮੱਸਿਆ ਆ ਰਹੀ ਸੀ, ਉਸ ਤੋਂ ਰਾਹਤ ਮਿਲੂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.